ਮਿਲਦੇ ਗਾਇਸ ਘੜੀ। ਮੌਸਮ ਚੈੱਕ ਕਰੋ, ਸਾਰੀ ਦਿਹਾੜੀ ਮੀਂਹ ਪੈਂਦਾ ਰਿਹਾ ਅੱਜ ਸਾਰੀ। ਹਾਂਜੀ ਦੋਸਤੋ, ਹੁਣ ਮੈਂ ਆ ਚੁੱਕਾ ਹਾਂ ਘਰ ਤੇ ਘਰ ਆ ਕੇ ਮੈਂ ਲਾਉਣਾ ਪੱਗ ਪੁੱਗ ਤੇ ਅੱਜ ਬਣੀ ਇੱਕ ਦੇ ਦੋ ਪੇਚ, ਸੋਹਣੀ ਲੱਗੀ ਆ ਤੇ ਦੱਸਿਓ ਕਮੈਂਟ 'ਚ। ਤੇ ਦੋਸਤੋ ਹੁਣ ਆਪਾਂ ਮਾੜਾ vlog ਹੋਰ ਬਣਾਉਂਦੇ ਆ ਤੇ ਫਿਰ ਤੁਹਾਨੂੰ ਮਿਲਦੇ ਗਾਇਸ ਘੜੀ। ਮੌਸਮ ਚੈੱਕ ਕਰੋ, ਸਾਰੀ ਦਿਹਾੜੀ ਮੀਂਹ ਪੈਂਦਾ ਰਿਹਾ ਅੱਜ, ਸਾਰੀ ਦਿਹਾੜੀ ਅੱਜ ਮੀਂਹ ਪੈਂਦਾ ਰਿਹਾ। ਹੁਣ ਹਟਿਆ ਜਾ ਕੇ ਫੇਰ ਪਊ ਦੋਸਤੋ, ਵੇਖੋ ਤਿੰਨ ਚਾਰ ਵਜੇ ਫੇਰ ਪੈਣਾ ਵੇਖਿਓ। ਇਹ ਗਾਇਸ ਰੋਟੀ ਪਾਣੀ ਖਾਈਏ ਹੁਣ, ਬਾਰਾਂ ਵੱਜ ਗਿਆ, ਸਾਢੇ ਬਾਰਾਂ। ਚੈੱਕ ਕਰੋ ਘਰਦਿਆਂ ਨੇ ਕਿੱਦਾਂ ਲਾਏ ਟੱਬ ਟੁੱਬ ਭਰਦੇ ਮੀਂਹ ਦਾ ਪਾਣੀ। ਹਾਂਜੀ ਦੋਸਤੋ, ਹੁਣ ਟਿਊਸ਼ਨ ਦਾ ਟਾਈਮ ਹੋ ਚੁੱਕਾ ਹੈ ਤੇ ਮੈਂ ਚੱਲਾਂ ਦੋਸਤੋ ਟਿਊਸ਼ਨ ਤੇ। ਮੀਂਹ ਸਵੇਰ ਦਾ ਰੁਕ ਤੇ ਚੁੱਕਾ ਆ, ਪਤਾ ਨਹੀਂ ਕੀ ਗੱਲ ਦੋਸਤੋ, ਸਵੇਰ ਦੀ ਸਾਡੇ ਬੱਤੀ ਆਉਣ ਨਹੀਂ ਰਹੀ। ਦੇ ਰਿਹਾ ਸਹੀ ਕਰਨਾ, ਸ਼ਾਇਦ ਹੁਣ ਭਾਵੇਂ ਆ ਜੇ। ਨਹੀਂ, ਅਜੇ ਫੇਰ ਨਹੀਂ ਆਈ। ਦੇ ਰਿਹਾ ਦੋਸਤੋ ਕਰਨ। ਹੁਣ ਚੱਲਦੇ ਗਏ ਆਪਾਂ ਟਿਊਸ਼ਨ ਤੇ, ਤੁਹਾਨੂੰ ਮਿਲਦੇ ਟਿਊਸ਼ਨ ਤੋਂ ਆ ਕੇ ਗਏ। ਚਲੀਏ। ਵੈਸੇ ਤਾਂ ਛੁੱਟੀਆਂ ਪੈ ਗਈਆਂ, ਤਿੰਨ ਦਿਨ ਛੁੱਟੀਆਂ ਨਾ, ਨਜ਼ਾਰੇ ਲਓ।
ਮੈਂ ਥੋੜਾ ਪਤਾ ਪੜ੍ਹ ਲਿਆ।
ਹੈਂ ਤੂੰ ਤਾਂ। ਹਾਂਜੀ ਦੋਸਤੋ, ਹੁਣ ਆਪਾਂ ਉਹ ਕੁੜੀ ਸੀ। ਹਾਂਜੀ ਦੋਸਤੋ, ਹੁਣ ਆਪਾਂ ਪੜ੍ਹ ਲਿਆ ਟਿਊਸ਼ਨ ਤੇ ਟਿਊਸ਼ਨ ਪੜ੍ਹ ਕੇ ਤੇ ਹੁਣ ਆਪਾਂ ਚੱਲੇ ਆਂ ਘਰੇ। ਮੈਂ ਨਾਲ ਵੀ ਤੇ ਅਭੀ ਨੇ ਆਪਣੇ ਘਰੇ ਚੱਲ ਜਾਣਾ। ਗਲੀ ਵੈਸੇ ਪਹਿਲੇ ਆ ਵੀ ਬਣ ਗਈ, ਹੁਣ ਮੈਂ ਨਹੀਂ ਜਾਣਾ। ਕੱਲ੍ਹ ਮੈਂ ਆਉਂਦੀ ਜਾਣਾ ਕਿਉਂਕਿ ਇਹ ਗਲੀ ਬਣੀ ਨਹੀਂ, ਪਰ ਕੋਈ ਗੱਲ ਨਹੀਂ, ਹੁਣ ਉਹ ਵੀ ਗਲੀ ਬਣ ਗਈ।
ਆਹ।
ਦੋਸਤੋ, ਸਾਡੇ ਮਹੱਲੇ ਦਾ ਵਿਕਾਸ ਹੁੰਦਾ, ਬੜੀਆਂ ਗਲੀਆਂ ਬਣਦੀਆਂ। ਤੇ ਹੁਣ ਚੱਲਦੇ ਆਂ ਘਰੇ।
ਪਾਪਾ ਜੀ।
ਆ ਵੀ ਬਣਦੀ ਹੈ ਜੇ।
ਸਹੀ ਗੱਲ।
ਹੈਂ?
ਸਹੀ ਕਰ ਸਹੀ।
ਹਾਂ, ਚੰਗਾ ਵੀ ਜੋ ਸਿੰਘ, ਬਾਏ ਬਾਏ। ਹਾਂ ਵੇਖੋ, ਇੱਦਾਂ ਗਲੀਆਂ ਬਣਦੀਆਂ ਜੀ।
ਮੈਂ ਹੋਰ ਲੋਕਾਂ ਨੂੰ ਪਤਾ ਨਹੀਂ।
ਹਾਂ, ਲੋਕਾਂ ਨੇ ਤਾਂ ਕਦੀ ਵੇਖਿਆ ਨਹੀਂ ਹੋਣੀਆਂ ਭਰਾ ਗਲੀਆਂ ਬਣਦੀਆਂ। ਚਲੀਏ ਦੋਸਤੋ ਹੁਣ ਆਪਾਂ। ਹਾਂਜੀ ਬਈ ਦੋਸਤੋ, ਦੁੱਧ ਲੈ ਕੇ ਆਉਣ ਦਾ ਟਾਈਮ ਹੋ ਚੁੱਕਿਆ ਤਾਂ ਹੁਣ ਮੈਂ ਚੱਲਾਂਗਾ ਜੀ ਦੁੱਧ ਲੈਣ। ਚਲੀਏ ਵੈਸੇ ਨੂੰ ਦੁੱਧ ਨੂੰ ਰੱਖੀਏ। ਹਾਂਜੀ ਦੋਸਤੋ, ਹੁਣ ਆਪਾਂ ਆ ਚੁੱਕੇ ਹਾਂ ਖਾਣੇ। ਚੈੱਕ ਕਰੋ, ਵਾਹਵਾ ਬੱਚੇ ਆਏ ਨੇ। ਹੁਣ ਜਾ ਕੇ ਖਾਣਾ ਲਾਈਏ ਗਾਇਸ। ਕਿੰਨੇ ਕੁ ਬੱਚੇ ਆਏ ਆ? ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ।
ਸਾਡੇ ਇੱਧਰ ਲੱਗੇ ਹੋਣੇ ਆ।
ਨਹੀਂ ਸਾਡੇ
ਮੈਂ ਪੰਦਰਾਂ ਮਿੰਟ ਪ੍ਰੈਕਟਿਸ ਕਰ, ਪੂਰੇ ਪੈਰ ਤੇਜ਼ ਤੇਜ਼ ਲਾ ਕੇ, ਪੂਰੇ ਪੈਰ ਇਦਾਂ ਜਿੱਦਾਂ ਮੈਂ ਕਹਾਂਗਾ ਉਦਾਂ। ਪੂਰੇ ਤੇਜ਼ ਤੇਜ਼, ਪੂਰੇ ਤੇਜ਼। ਸੱਜੇ ਹੱਥ ਮਾਰ ਮਾਰ, ਮੈਂ ਤੈਨੂੰ ਦੱਸ ਚੱਲ। ਇਹਦਾ ਸਪੈਸ਼ਲ ਹੁੰਦਾ ਪੜਾਈ
ਹਾਂ, ਪਾਵੇ ਨੂੰ ਪਰੇ ਤਾਰੇ ਯਾਰ ਯਾਰ ਕੋਈ ਗੇਮ ਹੀ ਨਹੀਂ।
ਨਹੀਂ ਆ ਵਧੀਆ ਮੇਰਾ।
ਓ vlog vlog ਲੱਗਾ ਯਾਰ।
ਤੇਰਾ ਵੀ ਮੈਂ ਖੁਸ਼ ਹੋਣਾ, ਤੇਰਾ ਸਾਰਾ ਕਰੀਅਰ ਖਰਾਬ ਹੋ ਜਾਣਾ ਈ। ਮਾਰਦਾ ਨਹੀਂ ਅੱਗੋਂ ਮਾਰ ਰਿਹਾ ਤੇ ਕਰ।
ਕਿਉਂ ਨਹੀਂ ਮਾਰਨਾ ਨਹੀਂ ਹੁੰਦਾ? ਏਦਾਂ ਕਰਕੇ ਕਿੱਦਾਂ ਵਾਪਸ ਆ। ਤੂੰ ਕਿਉਂ ਨਹੀਂ ਮਾਰਦਾ ਮਾਰ?
ਚਲੋ ਚਲੋ ਚਲੋ, ਓਏ ਓਏ, ਚੱਲ ਚੱਲ ਚੱਲ।
ਭਰਾ, ਤੈਨੂੰ ਕੱਲ ਵੀ ਕਹਿਣ ਡਈ ਆ, ਵਾਰ ਮਾਰ ਅੱਗੋਂ, ਉਹ ਤਾਂ ਖਾ ਲੈਂਦਾ ਹੀ ਆਰਾਮ ਨਾਲ।
ਹੁਣ ਬੜਾ ਲੈਂਡਾ ਭੁੱਲਰ, ਕੋਈ ਗੱਲ ਤਾਂ ਨਹੀਂ ਓਏ?
ਹੈਂ?
ਹੁਣ ਬੜਾ ਲੈਂਡਾ, ਕੋਈ ਗੱਲ ਤਾਂ ਨਹੀਂ?
ਗੱਲ ਕਿਉਂ ਨਹੀਂ? ਗੱਲ ਉੱਥੇ ਰੱਖ, ਤੈਨੂੰ ਟਿਕਾ ਨਹੀਂ ਹੈਗਾ।
ਮਾਰ ਮਾਰ।
ਉਹ ਬੱਲੇ, ਵਧੀਆ ਵਧੀਆ। ਮੰਮਾ ਮਾਰਨਾ ਤੇ ਮਾਰਨਾ ਮਾਰੇ ਅੱਗੇ ਵੱਧ ਗਏ।
ਓਏ ਰਾਧੇ ਭਰਾ, ਕੀ ਬਣਾਈ ਜਾਂਦਾ?
ਕਿੱਡਾ ਵੀਡੀਓਗ੍ਰਾਫਰ ਬਣੀ ਆਈ। ਸਟਾਰਟ ਸਟਾਰਟ
ਮਿਨੀ ਚਾਰਜ ਹੁੰਦੀ ਨਾ ਤੇ।
ਬੰਦ ਕਰ, ਗੇਮ ਲੱਗੀ ਆ।
ਭਾਈ ਨੂੰ ਦਿਖਾਈ ਹੋਇਆ।
ਫੋਨ ਹੀ ਮੇਰਾ ਲਿਖਾਈ
ਹਾਂ, ਦਿਖਾਈ ਕੀ ਕਰੋ ਡਿਲੀਟ।
ਜਿਹੜੇ ਮੂੰਹ ਤੇਰੀ ਫੋਟੋ ਖਿੱਚਣ ਤੇਰੀ ਵੇ ਫੋਟੋ ਖਿੱਚੀ ਇਹਨੇ।
ਤੇਰੀ ਭਲੀ ਹੋਲੀ।
ਕਿੱਡਾ ਦੋ
ਆਹੋ, ਕਿਤਾ ਹੋ ਗਿਆ ਹੁਣ
ਚਲ ਆ ਰਹਿਣ ਦੇਣਾ।
ਜਿੱਧਰ ਕਿਤੇ ਪਤਾ ਲੱਗਾ ਭਾਈ ਹੋਣਾ, ਉੱਧਰ ਕਾਫੀ ਪੀ ਕੇ ਆਏ ਸੀ।
ਓ
ਹਾਂ ਬੜੀ
ਬਹੁਤ ਬੱਬੇ ਖੋਆ ਹੀ ਨਾ ਚੜੇ ਇੱਕ ਚਮਚਾ ਕਾਫੀ ਪੂਰੀ ਭਰ ਕੇ ਤੇ ਪਾ ਦੇ।
ਰਾਤੀ ਖਾਓ। ਕਿਆ ਕਾਫੀ ਨੂੰ ਜਾ ਰਿਹਾ ਇੱਕ ਇੱਕ ਚਮਚ ਪੂਰਾ,
ਓਏ
ਇੱਕ ਚਮਚ ਕਾਫੀ ਪੀ ਲਈ ਤੂੰ।
ਆਇਆ
ਜਾਂ ਡੱਬੀ ਪੀ ਇੱਕ ਜਾ ਕੇ। ਓਏ ਗੇਮ ਲਾ ਲਓ। ਵੇਖੀ ਵੀ ਤੇ ਮੁੰਡੇ ਨੇ ਪੰਜ ਡੱਬੀਆਂ ਇਕੱਠੀਆਂ ਵੇਚੀਆਂ ਘੋਲ ਕੇ।
ਆ ਮਰ ਗਿਆ।
ਹੋ ਗਿਆ।
ਨੈਸ ਕੈਫੇ ਦੀ ਐਡੀ ਦੀ ਘੋਲ ਕੇ ਨਾ ਕੁੱਖ ਨਹੀਂ ਪਾਇਆ, ਉਦਾਂ ਹੀ ਦੁਆਰ ਗਿਆ।
ਐਨਰਜੀ ਨਹੀਂ ਆ ਗਈ ਉਹਨੂੰ, ਫੋਨ ਲੱਗਿਆ ਨਾ ਪਤਾ ਲੱਗਿਆ ਲੈਣਾ।
ਪ੍ਰਭ ਨੂੰ ਨੂੰ ਓਏ ਆ ਗਈ ਤੁਹਾਡੇ ਬਾਹਰ ਕਰ।
ਕਪੜਾ ਇਧਰ ਪੈਸੇ ਪਾਵੇ, ਪੈਸੇ ਪਾ ਦੇ। ਨਹੀਂ, ਮੈਂ ਮੈਂ ਨਹੀਂ ਮੰਗਣੇ, ਮੈਨੂੰ ਵੀਹ ਰੁਪਏ ਐਕਸਟਰਾ ਚਾਹੀਦੇ ਆ।
ਉਹ ਮੇਰੇ ਨਾਲ ਮਰਵਾ ਦਿਓ ਭਾਜੀ, ਇਹਨੂੰ ਛਡਾਓ ਮੈਨੂੰ।
ਉਹ ਮੇਰੇ ਨਾਲ ਜੁੜਾ ਭਰਾ, ਪਾਸੇ ਹੋਇਆ ਮੇਰੇ ਨਾਲ ਭਰਾ।
ਭਾਈ ਆਹ ਲੱਤ ਤੇ ਨਹੀਂ ਮਾਰਦਾ।
ਭਾਜੀ ਯਾਰ, ਮੈਂ ਆ ਗਈ ਆਧਾਰ ਕਾਰਡ।
ਇਹਨਾਂ ਦੋਵੇਂ ਆਏ ਯਾਰ
ਹੋਰ।
ਹੁਣ ਕੌਣ ਰਹਿ ਗਿਆ ਏ? ਉਹ ਨਹੀਂ ਸਾਡੇ ਆ ਗਏ ਨੇ। ਲੈ ਕੱਲ ਤੇ ਮੈਂ ਗਿਆ ਸੀ।
ਹਾਂ
ਤੁਸੀਂ ਯਾਰ ਚੰਗੇ ਬੰਦੇ ਜੇ ਤੁਹਾਨੂੰ ਬੱਲੇ ਬੱਲੇ
ਭਾਈ ਦੋ ਵਾਰ ਤੋਂ ਪਹਿਲਾਂ ਮਿਲ ਜੂਗੀ ਤੁਹਾਨੂੰ।
ਨਹੀਂ ਆਉਂਦੀ ਗਲਤੀਆਂ ਨਾ ਬਣਾਇਆ ਕਰੋ ਇਹ ਚੀਜ਼ਾਂ।
ਨੂੰ ਰੈਪਰ ਮਿਲ ਚੁੱਕੇ, ਬਹੁਤ ਮਸ਼ਹੂਰ ਭਾਈ।
ਤੂੰ ਵੀ ਵਲੋਗ ਸਰਦਾਰ ਚੰਦ ਸਿੰਘ ਜੀ,
ਭਾਈ ਸਾਨੂੰ ਭਾਈ ਇੱਕ ਆਟੋਗ੍ਰਾਫ ਦੇ ਦਿਓ ਭਾਈ।
ਸਰਦਾਰ ਚਰਨ ਜੀ, ਚਰਨਜੀਤ ਸਿੰਘ ਚੰਨੀ,
ਸਰਦਾਰ ਚੰਦ ਸਿੰਘ ਜੀ।
ਸਰਦਾਰ ਚੰਨ ਸਿੰਘ ਜੀ, ਲ- ਨਹੀਂ ਚੰਨ ਚੰਨ ਸਿੰਘ ਜੀ, ਤੇ ਇਹਨਾਂ ਨਾਲ ਆਪਾਂ ਫੋਟੋ ਖਿਚਾਉਣੀ ਆ।
ਚਰਨਜੀਤ ਸਿੰਘ ਚੰਨੀ।
ਮੁੰਡੇ ਬਾਜ ਆ, ਮੁੰਡਾ ਬਾਜ ਆ ਜੀ। ਆਈ ਮੁੰਡੇ ਨਾਲ ਗੇਮ ਲਾਉਨੇ ਆ।
ਦਾੜੀ ਵੇਖ ਕੇ
ਦਾੜੀ ਵੇਖੋ ਭਾਈ, ਰੈਪਰ ਬੰਦੇ ਦਾੜੀ ਬਹੁਤ ਆਈ ਇਹਨਾਂ ਦੇ।
ਓਏ ਮੈਂ ਨੇਪਾਲੀਆਂ ਤੇ ਨਹੀਂ ਹੁੰਦੀ ਹੁੰਦੀ ਇੱਥੋਂ ਦੀ, ਓਏ ਹਿਸਾਬ ਹੀ ਇਹਦਾ।
ਦਾੜੀ ਆਈ ਕਿੱਥੇ ਆ?
ਹਾਂਜੀ ਗਾਇਸ, ਆ ਬਹੁਤ ਜ਼ਿਆਦਾ ਇੱਜ਼ਤ ਕਰਦੇ ਭਾਈ ਦੀ ਬੜੀ।
ਇਹ ਹੈਗੀ ਆ ਨਾ।
ਇੰਨਾ ਵੀ ਗੱਲ ਇੱਦਾਂ ਹੀ ਰਹਿ
ਉਹ ਇਦਾਂ ਹੀ ਇੱਜ਼ਤ ਕਰਦੇ
ਲਓ ਭਾਈ, ਖਾੜੇ ਨਹੀਂ, ਖਾੜੇ ਨਹੀਂ ਹੁੰਦਾ।
ਹੈਲੋ ਸਿੰਘ ਜੀ।
ਭਾਈ ਦੀ ਬੜੀ ਜ਼ੋਰ ਦੀ, ਉਹ ਕੱਲ ਭਾਈ ਨੇ ਮਾਰ ਗਿਆ ਸੀ। ਨਾ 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 ਤਬਾਜੀ ਨਹੀਂ ਨਾ ਕਰ ਬੋਲੀ।
ਪੁੱਲਰ ਵਲੋਗ ਚ ਪਾ ਦੀ। ਆ ਖੜੇ ਨਹੀਂ ਹੁੰਦਾ, ਬਚ ਗਿਆ ਜੀ।
ਤਿੰਨ ਸੌ ਪੈਂਹਠ ਡਿਗਰੀ ਆ ਜਾ।
ਤੀਹ ਸੱਠ ਮੈਂ ਤਾਂ ਪਾਣੀ ਮੈਂ ਬਣਾਉਣਾ ਮੀਡੀਆ ਫੋਨ ਚੜਾਇਆ। ਉਹ ਮੈਂ ਤਾਂ ਪਾਣ ਵਾਲਾ ਫੋਨ ਚੜਾਇਆ।
ਪੱਚੀ ਹਜ਼ਾਰ ਦਾ ਵਾਰ ਬਾਈ ਨਾ ਇੱਕੋ ਹੀ। ਚੱਲ ਗਿਆ।
ਦੋਸਤੋ, ਹੁਣ ਅਖਾੜੇ ਦੀ ਹੋ ਚੁੱਕੀ ਹੈ ਸਮਾਪਤੀ ਤੇ ਹੁਣ ਸਾਰੇ ਮੇਰੇ ਵੀਰ ਭਰਾ ਚਲੇ ਗਏ ਨੇ ਘਰ ਤੇ ਇਹ ਵੀ- ਇਹ ਵੀ ਚੱਲੇ ਨੇ ਘਰ ਤੇ ਚੱਲੀਏ ਗਾਇਜ਼, ਆਪਾਂ ਸੁੱਖ ਆਸਨ ਕਰਾਈਏ ਜਾ ਕੇ। ਅੱਗੇ। ਹਾਂਜੀ ਦੋਸਤੋ, ਆਹ ਹੁਣ ਆਪਾਂ ਸੁੱਖ ਆਸਨ ਕਰਾ ਲਿਆ ਤੇ ਸੁੱਖ ਆਸਨ ਕਰਾ ਕੇ ਤੇ ਆਪਾਂ ਚੱਲੇ ਗਏ ਇਸ ਘਰਾਂ ਨੂੰ। ਸਾਢੇ ਅੱਠ ਹੋ ਚੁੱਕੇ ਨੇ।
ਘਰਾਂ ਨੂੰ ਇਹਨਾਂ ਨੇ ਪਾਰਟੀ ਕਰਨ ਜਾਣਾ, ਘਰਾਂ ਨੂੰ ਨਹੀਂ ਜਾਂਦੇ ਗਾਇਸ। ਤੁਹਾਨੂੰ ਮੈਂ ਦੱਸਦਾ, ਨਜ਼ਾਰਾ ਨਾਲ ਜਾਂਦੇ।
ਕਿਹੜੀ ਪਾਰਟੀ ਕਰਨ ਜਾਣਾ? ਕਿਹੜੀਆਂ ਪਾਰਟੀਆਂ ਦਾ ਤਾਂ ਜਗਦੀਪ ਭਾਈ ਆਏ ਤੇ ਹੁਣ ਪਾਰਟੀਆਂ ਖਾ ਕਿੰਨਾ ਚਿਰ ਹੋ ਗਿਆ ਪਾਰਟੀਆਂ ਬੰਦ ਕੀਤੀਆਂ ਨੂੰ?
ਐਵੇਂ ਸਾਲ ਵੀ ਨਹੀਂ ਆਇਆ ਹੋਣਾ ਇਹਨਾਂ ਨੂੰ। ਬਾਏ ਗਾਇਸ, ਮੈਂ ਚੱਲਣਾ, ਮੇਰਾ ਘਰ ਇੱਥੇ।
ਨਹੀਂ ਆ। ਨਹੀਂ ਨਹੀਂ ਕਿੰਨਾ ਜੀ ਗਾਇਸ, ਹੁਣ ਦੋਸਤੋ ਮੈਂ ਅੱਜ ਸ਼ੇਅਰ ਕਰਦੇ ਘਰ ਆ ਕੇ ਲਾਉਣਾ ਪਰਨਾ ਪਰਨਾ ਤਾਂ ਤੁਹਾਨੂੰ ਮਿਲਦਾ ਨੈਕਸਟ vlog ਦੇ ਵਿੱਚ। ਜਿਨ੍ਹਾਂ ਨੂੰ ਅੱਜ ਦਾ vlog ਲੱਗਿਆ ਵਧੀਆ, ਲਾਈਕ, ਸਬਸਕ੍ਰਾਈਬ, ਸ਼ੇਅਰ ਜੋ ਕਰ ਦੋ guys. Bye bye, tata and and ਕਿਤਾ ਭੁੱਲ ਗਿਆ, ਸੀ ਯੂ.